ਮੇਰੀ ਅਰਧੰਗੜੀ ਰੱਬ ਦੀ ਸੰਚਨ ਤੂੰ, ਲਿਆ ਕੇ ਛੇਤੀ ਦੇ ਦੇ ਮੋਹਰਾਂ ਕੰਚਨ ਤੂੰ। ਭਾਗਵਾਨੇ ਲਿਆ ਕੇ ਛੇਤੀ ਦੇ ਦੇ ਮੋਹਰਾਂ ਕੰਚਨ ਤੂੰ।
ਆ ਮਹਿੰਗੀ ਧਰਤੀ ਲੈਣੀ ਬਚਨ ਕਮਾਲਾਂ ਦਾ, ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ। ਚੱਲ ਕਰੀਏ, ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ।
ਉਹ ਘਰ ਬਾਰ ਸਭ ਵੇਚ ਕੇ ਸੋਨਾ ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ। ਘਰ ਬਾਰ ਸਭ ਵੇਚ ਕੇ ਸੋਨਾ ਲੈ ਲਾਂਗੇ, ਜੇ ਜਿੰਦ ਲੇਖੇ ਲੱਗ ਜੇ ਉਹ ਵੀ ਸਹਿ ਲਾਂਗੇ। ਭਾਗਵਾਨੇ ਜੇ ਜਿੰਦ ਲੇਖੇ ਲੱਗ ਜੇ ਉਹ ਵੀ ਸਹਿ ਲਾਂਗੇ।
ਆ ਕਰੀਏ ਭੇਟਾ ਚੰਦਨ ਕਾਠ ਜਵਾਲਾ ਦਾ, ਕਰੀਏ ਭੇਟਾ ਚੰਦਨ ਕਾਠ ਜਵਾਲਾ ਦਾ। ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ। ਚੱਲ ਕਰੀਏ, ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ।
ਉਹ ਕਰਕੇ ਅੰਗੀਠਾ ਤਿਆਰ ਦਿਆਂ ਨੂੰ ਚਿਣ ਦਾਂਗੇ, ਚਿਣ ਦਾਂਗੇ, ਚਿਣ ਦਾਂਗੇ। ਕਰਕੇ ਅੰਗੀਠਾ ਤਿਆਰ ਦਿਆਂ ਨੂੰ ਚਿਣ ਦਾਂਗੇ, ਸਿੱਧੀਆਂ ਕਰਕੇ ਮੋਹਰਾਂ ਧਰਤੀ ਮਿਣ ਦਿਆਂਗੇ। ਭਾਗਵਾਨੇ ਸਿੱਧੀਆਂ ਕਰਕੇ ਮੋਹਰਾਂ ਧਰਤੀ ਮਿਣ ਦਿਆਂਗੇ।
ਆ ਮਾਂ ਗੁਜਰੀ ਤੇ ਨਿੱਕਿਆਂ ਨਿੱਕਿਆਂ ਬਾਲਾਂ ਦਾ, ਮਾਂ ਗੁਜਰੀ ਤੇ ਨਿੱਕਿਆਂ ਨਿੱਕਿਆਂ ਬਾਲਾਂ ਦਾ। ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ। ਚੱਲ ਕਰੀਏ, ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ।
ਉਹ ਭਾਈ ਮੋਤੀ ਵੀ ਸੁੱਚੀ ਸੇਵ ਕਮਾਵੇਗਾ, ਆਪਣਾ ਮੋਢਾ ਅਰਥੀ ਥੱਲੇ ਡਾਵੇਗਾ। ਭਾਗਵਾਨੇ ਆਪਣਾ ਮੋਢਾ ਅਰਥੀ ਥੱਲੇ ਡਾਵੇਗਾ।
ਆ ਝੁਕਦਾ ਰਹੇਗਾ ਦੇਸ਼ ਕਾਲੀਆਂ ਕਾਲਾਂ ਦਾ, ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ। ਚੱਲ ਕਰੀਏ, ਚੱਲ ਕਰੀਏ ਸਸਕਾਰ ਗੁਰੂ ਦੇ ਲਾਲਾਂ ਦਾ।
ਓ ਚੁੱਕਾਂਗੇ ਬੇਬਾਨ ਗੁਰਾਂ ਦੀ ਮਾਤਾ ਦਾ, ਮਾਤਾ ਦਾ, ਮਾਤਾ ਦਾ।
ਚੁੱਕਾਂਗੇ ਬਿਬਾਨ ਗੁਰਾਂ ਦੀ ਮਾਤਾ ਦਾ, ਭੇਦ ਬੁੱਝੇ ਨਾ ਕੋਈ ਉਸ ਵਿਧਾਤਾ ਦਾ। ਭਾਗਵਾਨੇ ਭੇਦ ਬੁੱਝੇ ਨਾ ਕੋਈ ਉਸ ਵਿਧਾਤਾ ਦਾ।
ਓ ਸਾਨੀ ਕੋਈ ਨਹੀਂ ਬਣਨਾ, ਸਾਨੀ ਕੋਈ ਨਹੀਂ ਬਣਨਾ ਇਹਨਾਂ ਮਿਸਾਲਾਂ ਦਾ। ਚੱਲ ਕਰੀਏ ਸਸਕਾਰ ਗੁਰੂ ਦੀਆਂ ਲਾਲਾਂ ਦਾ, ਚੱਲ ਕਰੀਏ, ਚੱਲ ਕਰੀਏ ਸਸਕਾਰ ਗੁਰੂ ਦੀਆਂ ਲਾਲਾਂ ਦਾ।